ਡਾਕਟਰ ਬਲਜੀਤ ਕੌਰ ਮੁਰਦਾਬਾਦ! ਡਾਕਟਰ ਬਲਜੀਤ ਕੌਰ ਮੁਰਦਾਬਾਦ! ਡਾਕਟਰ ਕਮਿਸ਼ਨ ਮੁਰਦਾਬਾਦ! ਕਮਿਸ਼ਨ ਸਾਹਿਬ ਮੁਰਦਾਬਾਦ! ਕਮਿਸ਼ਨ ਸਾਹਿਬ ਮੁਰਦਾਬਾਦ! ਮੈਂ ਕਿਰਨਜੀਤ ਕੌਰ ਹਾਂ ਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦੀ ਮੈਂ ਸੀਨੀਅਰ ਮੈਂਬਰ ਹਾਂ ਤੇ ਮੈਂ ਜੋ ਅੱਜ ਅਸੀਂ ਜੋ ਧਰਨਾ ਲਗਾਇਆ ਹੈ ਤੇ ਇਹਦੇ ਵਿੱਚ ਜੋ ਤਿੰਨ ਸੌ ਬਾਈ ਪੋਸਟਾਂ ਨਗਰ ਨਿਗਮ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੱਢੀਆਂ ਗਈਆਂ ਸੀ, ਇਸ ਤੋਂ ਬਾਅਦ ਸਾਡੀ ਪੁਲਿਸ ਵੈਰੀਫਿਕੇਸ਼ਨ ਵੀ ਹੋ ਗਈ ਹੈ, ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਤੇ ਚਾਰ ਸਾਲਾਂ ਤੋਂ ਸਾਨੂੰ ਚੌਥਾ ਸਾਲ ਚੱਲ ਰਿਹਾ ਤੇ ਸਾਨੂੰ ਲਟਕਾਇਆ ਜਾ ਰਿਹਾ। ਤੇ ਇਹਦੇ ਵਿੱਚ ਇਹ ਸੀ ਕਿ ਜੀ ਸਾਡੀ ਜਦੋਂ ਵੈਰੀਫਿਕੇਸ਼ਨ ਵੀ ਹੋ ਗਈ, ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਗਈ, ਪੁਲਿਸ ਵੈਰੀਫਿਕੇਸ਼ਨ ਵੀ ਹੋ ਗਈ ਤੇ ਹੁਣ ਸਾਨੂੰ ਸਿਰਫ ਜੁਆਇਨਿੰਗ ਲੈਟਰ ਦੇਣ ਦੇ ਇਹਦੇ ਤਿੰਨ ਸਾਲਾਂ ਤੋਂ ਸਾਨੂੰ ਇਹੀ ਗੱਲ ਕਹਿ ਰਹੇ ਆ ਵੀ ਪ੍ਰੋਸੈਸ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ। ਤੇ ਹੁਣ ਜਦੋਂ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਵੀ ਅ, ਕਮਿਸ਼ਨਰ ਸਾਹਿਬ ਜੀ, ਇਹ ਇਹ ਕਿਉਂ ਰੋਕੀਆਂ ਜਾ ਰਹੀਆਂ, ਵੀ ਸਾਨੂੰ ਜੁਆਇਨਿੰਗ ਲੈਟਰ ਕਿਉਂ ਨਹੀਂ ਤੁਸੀਂ ਪ੍ਰੋਵਾਈਡ ਕਰਵਾ ਰਹੇ? ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਤਿੰਨ ਸੌ ਬਾਈ ਪਲੱਸ ਪੰਜ ਸੌ ਸਤਾਨਵੇਂ ਪੋਸਟਾਂ, ਵੀ ਮੈਂ ਹੋਰ ਤਿੰਨ ਸੌ ਬਾਈ ਨੂੰ ਰੱਦ ਕਰਕੇ ਪੰਜ ਸੌ ਸਤਾਨਵੇਂ ਪੋਸਟਾਂ ਇੱਕ ਨਵੀਆਂ ਕੱਢੂੰਗਾ ਤੇ ਕਹਿੰਦੇ ਮੇਰੇ ਇਹ ਬਜਟ ਤੇ ਜਿਹੜਾ ਬਜਟ ਤੇ ਮੇਰੇ ਅਸਰ ਪੈ ਰਹੇ ਆ। ਅਸੀਂ ਇਹੀ ਪ- ਪੁੱਛਣਾ ਚਾਹੁੰਦੇ ਆ ਵੀ ਤਿੰਨ ਸੌ ਬਾਈ ਨਾਲ ਤਾਂ ਤੁਹਾਡਾ ਬਜਟ ਤੇ ਅਸਰ ਉਹ ਹੋ ਰਿਹਾ ਹੈ, ਠੀਕ ਹੈ, ਤੇ ਪੰਜ ਸੌ ਸਤਾਨਵੇਂ ਨਾਲ ਨਹੀਂ ਹੋਊਗਾ? ਇਹ ਚੀਜ਼ ਤੋਂ ਸਭ ਕੁਝ ਹੋ ਚੁੱਕਿਆ, ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ ਜੀ। ਸਾਨੂੰ ਸੋਨੂੰ ਵੀ ਪਤਾ ਹੈ ਜੀ, ਇੱਕ ਹੈਂਡੀਕੈਪਟ ਨੂੰ ਆਉਣਾ ਕਿੰਨਾ ਔਖਾ ਤੇ ਅਸੀਂ ਬਹੁਤ ਔਖਾ ਨਾਲ ਪੜ੍ਹੇ ਪੜ੍ਹੇ ਆ ਜੀ। ਤੇ ਸ- ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ, ਸਾਨੂੰ ਜਲਦ ਤੋਂ ਜਲਦ ਜਿਹੜੇ ਸਾਡੇ ਜੁਆਇਨਿੰਗ ਲੈਟਰ ਆ ਸਾਨੂੰ ਪ੍ਰੋਵਾਈਡ ਕੀਤੇ ਜਾਣ।
ਕਿਹੜੇ ਕਿਹੜੇ ਸ਼ਹਿਰਾਂ ਤੋਂ ਆਏ ਤੁਸੀਂ?
ਅਸੀਂ ਬਠਿੰਡੇ ਤੋਂ, ਕੋਈ ਫਾਜ਼ਿਲਕਾ ਤੋਂ, ਕੋਈ ਮਾਨਸਾ ਤੋਂ, ਕੋਈ ਗਿੱਦੜਬਾਹੇ ਤੋਂ, ਦੂਰ ਦੂਰ ਸਿਟੀ ਤੋਂ ਸਾਰੇ ਇੱਥੇ ਆਏ ਹਾਂ ਜੀ ਅਸੀਂ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ?
ਜੀ, ਪੂਰੇ ਰੋਸ ਨਾਲ ਹੋਵੇਗਾ ਜੀ। ਜਿੰਨਾ ਟਾਈਮ ਸਾਨੂੰ ਰਿਟਨ ਚ ਨਹੀਂ ਨਾ ਆਵੇਗਾ, ਓਨਾ ਟਾਈਮ ਸਾਡਾ ਜਿਹੜਾ ਧਰਨਾ ਇਹ ਲਗਾਤਾਰ ਜਾਰੀ ਰਹੇਗਾ ਜੀ।
ਮੈਂ ਰਾਸ਼ਟਰੀ ਦਿਵਿਆਂਗ ਤੋਂ ਬਲਜਿੰਦਰ, ਜਨਰਲ ਸੈਕਟਰੀ। ਅਸੀਂ ਤਿੰਨ ਸੌ ਬਾਈ ਪੋਸਟਾਂ ਜੋ ਨਗਰ ਨਿਗਮ ਨੇ ਕੱਢੀਆਂ ਸੀ, ਇਹ ਇੱਕੀ ਦਸ ਦੋ ਹਜ਼ਾਰ ਇੱਕੀ ਚ ਕੱਢੀਆਂ ਗਈਆਂ ਤੇ ਇਹਦੇ ਚ ਸਿਲਸਿਲੇ 'ਚ ਅੱਜ ਅਸੀਂ ਤਿੰਨ ਜਣੇ ਹੈਂਡੀਕੈਪ ਹੈ ਜਿਨ੍ਹਾਂ ਨੇ ਅਸੀਂ ਪੋਸਟ ਭਰੀ ਹੈ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਇਨਸਾਫ ਮੰਗਦੇ ਹਾਂ ਸਰਕਾਰ ਤੋਂ ਵੀ ਸਾਨੂੰ ਚਾਰ ਸਾਲ ਹੋ ਗਏ ਲਟਕਾਇਆ ਜਾ ਰਿਹਾ, ਤਾਂ ਸਾਡਾ ਇਹ ਜਿਹੜੇ ਜੁਆਇਨਿੰਗ ਲੈਟਰ ਦਿੱਤੇ ਜਾਣ। ਹਾਊਸ ਤੋਂ ਪਾਸਿੰਗ ਕਰਾ ਕੇ ਇਹ ਆ ਚੁੱਕਿਆ ਸਾਡੇ ਲਈ ਤੇ ਪਰ ਸਾਨੂੰ ਇਹ ਲਟਕਾਇਆ ਜਾ ਰਿਹਾ। ਤਾਂ ਸਾਡੀ ਇਹੀ ਸਰਕਾਰ ਤੋਂ ਬੇਨਤੀ ਹੈ ਵੀ ਸਾਨੂੰ ਇਹ ਜੁਆਇਨਿੰਗ ਲੈਟਰ ਦਿੱਤੇ ਜਾਣ ਤੇ ਜਿਹੜੇ ਚ ਸਾਡੀਆਂ ਤੇਰਾਂ ਸੀਟਾਂ ਹੈਂਡੀਕੈਪ ਦੀਆਂ, ਜਿਹੜੀਆਂ ਵੀ ਸਾਡੇ ਹੈਂਡੀਕੈਪ ਹੈ, ਉਹਨਾਂ ਨੂੰ ਤੇਰਾਂ ਸੀਟਾਂ ਇਹ ਮਿਲ ਸਕਣ। ਤਾਂ ਸਾ- ਸਾਡੀ ਹੱਥ ਜੋੜ ਕੇ ਸਰਕਾਰ ਮੂਹਰੇ ਬੇਨਤੀ ਹੈ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ।